ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ 35ਵੀਂ ਪੌੜੀ ਜਿਹੜੀ ਵੱਡੀ ਹੋਣ ਕਰਕੇ ਇਹਦਾ ਦੂਜਾ ਭਾਗ ਬਣਾਉਂਦੇ ਆ। ਪਹਿਲਾਂ ਆਪਾਂ ਗੱਲ ਕੀਤੀ ਸੀ ਵੀ ਅਨੇਕਾਂ ਬਰਮੇ ਨੇ, ਅਨੇਕਾਂ ਪਾਣੀ ਨੇ, ਅਨੇਕਾਂ ਕਾਹਨ ਨੇ, ਮਹੇਸ਼ ਨੇ। ਉਹ ਸਾਰੀ ਸਮਝਣ ਦੀ ਲੋੜ ਹੈ। ਸਾਰੇ ਸਾਨੂੰ ਕਿਹਾ, ਇਨਸਾਨਾਂ ਨੂੰ ਕਿਹਾ। ਜੇ ਇੰਦਰ ਹੈ ਉਰੇ ਕੋਈ, ਅਨੇਕਾਂ ਇੰਦਰ ਕਹਿ ਦਿੱਤਾ, ਤਾਂ ਇੰਦਰ ਉਹ ਨੇ ਜਿਹੜੇ ਇੰਦਰ ਵਾਲੇ ਕੰਮ ਕਰਦੇ ਆ। ਕੇਤੀਆ ਕਰਮ ਭੂਮੀ ਮੇਰ ਕੇਤੇ। ਇੱਥੇ ਕਹਿੰਦੇ ਕਰਮ ਭੂਮੀਆਂ ਵੀ ਅਨੇਕਾਂ ਨੇ। ਕਰਮ ਭੂਮੀਆਂ ਕੀ ਹੁੰਦੀਆਂ? ਸਰੀਰ। ਤੇ ਸਰੀਰ ਗਿਣੇ ਨਹੀਂ ਜਾ ਸਕਦੇ ਕਿੰਨੇ ਸਰੀਰ ਨੇ। ਕਰਮ ਭੂਮੀ ਹੈ ਜਿਹੜੀ ਆ ਸਰੀਰ ਹੈ, ਇਹਦੇ ਵਿੱਚ ਅਸੀਂ ਬੀਜ ਬੀਜ ਦਿਆਂਗੇ, ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਅਸੀਂ ਵੱਢਾਂਗੇ ਤੇ ਉਹੋ ਜਿਹਾ ਅਸੀਂ ਖਾਵਾਂਗੇ। ਦੱਦਾ ਦੋਸ ਨਾ ਦੇਉ ਕਿਸੈ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨ ਦੀਜੈ ਅਵਰ ਜਨਾ। ਅਸੀਂ ਰੱਬ ਤੇ ਦੋਸ਼ ਦੇ ਦਿੰਨੇ ਆ, ਅਸੀਂ ਦੂਜਿਆਂ ਤੇ ਦੋਸ਼ ਦੇ ਦਿੰਨੇ ਆ। ਮਹਾਰਾਜ ਕਹਿੰਦੇ, ਨਹੀਂ ਭਾਈ, ਜਿਹੜਾ ਤੇਰਾ ਕਰਮ ਹੈ ਨਾ, ਇੱਥੋਂ ਜਿਹੜੀ ਤੇਰੀ ਬੁੱਧੀ ਹੈ, ਇਹ ਜੋ ਕੁਝ ਕਰਦੀ ਹੈ, ਜੇ ਗੁਰੂ ਵਾਲੀ ਹੈ, ਸਿਆਣੀ ਹੈ, ਤਾਂ ਚੰਗੇ ਕਰਮ ਕਰਦੀ ਹੈ। ਜੇ ਗੁਰੂ ਵਾਲੀ ਨਹੀਂ, ਬੇਮੁਖ ਹੈ, ਮਨਮੁਖ ਹੈ, ਤਾਂ ਇਹ ਮੰਦੇ ਕਰਮ ਕਰਦੀ ਹੈ। ਇੱਥੇ ਮੰਦ ਆ ਕੇ ਬਹਿ ਜਾਂਦਾ ਹੈ। ਇਹਨੂੰ ਸਾਫ਼ ਕਰਨ ਵਾਸਤੇ ਗੁਰ ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਭਾਵ ਗਿਆਨ ਦੇ ਰੰਗ ਨਾਲ, ਨਾਮ ਦੇ ਰੰਗ ਨਾਲ ਧੋਤੀ ਜਾਂਦੀ ਹੈ। ਕਹਿੰਦੇ ਫਿਰ ਅੱਗੇ ਗਿਆਨ ਦੀ ਗੱਲ ਕੀ ਕਰ ਰਹੇ ਨੇ? ਕਹਿੰਦੇ ਇੱਥੇ ਅਨੇਕਾਂ ਕਰਮ ਭੂਮੀਆਂ ਨੇ, ਸਰੀਰ। ਕੇਤੀਆਂ ਕਰਮ ਭੂਮੀ ਮੇਰ ਕੇਤੇ। ਮੇਰ, ਮੇਰ ਦਾ ਭਾਵ ਹੁੰਦਾ ਪਰਬਤ। ਇੱਥੇ ਅਨੇਕਾਂ ਪਰਬਤ ਨੇ। ਪਰਬਤ ਵੀ ਜਿਹੜੇ ਹੈਗੇ ਨੇ, ਉਹ ਵੀ ਜਿਹੜੇ ਕਰਮ ਭੂਮੀਆਂ, ਸਰੀਰ, ਪਰਬਤ, ਪਰ ਜਿਹੜੇ ਪੱਥਰ ਰੂਪੀ ਸਰੀਰ ਨੇ, ਜਿਨ੍ਹਾਂ ਦੇ ਉੱਤੇ ਬੂੰਦ ਪਈ ਕਿ ਨਾ ਪਈ, ਗੁਰਬਾਣੀ ਦੀ ਸਮਝ ਜਾਂ ਕੋਈ ਸਾਧੂ ਮਹਾਤਮਾ ਦੀ ਗੱਲ ਜਾਂ ਗੁਰੂ ਦੀ ਗੱਲ ਜਦੋਂ ਵੀ ਕੋਈ ਕਰਦਾ ਹੈ, ਤੇ ਉਹ ਜਦੋਂ ਸੁਣਦੇ ਨਹੀਂ ਤਾਂ ਉਹ ਇੱਕ ਤਰ੍ਹਾਂ ਦਾ ਪੱਥਰ ਬਣ ਜਾਂਦੇ ਨੇ, ਮੇਰ ਬਣ ਜਾਂਦੇ ਨੇ। ਉਹ ਵੀ ਇੱਥੇ ਅਨੇਕਾਂ ਨੇ। ਜਿੰਨੀ ਵੀ ਗੱਲ ਹੈ, ਸਾਰੀ ਸਾਡੇ ਸਰੀਰ ਨਾਲ ਜੋੜੀ ਹੋਈ ਹੈ। ਅਰਸ਼ ਦੀ ਗੱਲ ਫਰਸ਼ ਨਾਲ, ਅਰਸ਼ ਦੀ ਗੱਲ ਲੈ ਕੇ ਫਰਸ਼ ਨਾਲ ਜੋੜ ਕੇ ਫਰਸ਼ ਦੀ ਗੱਲ ਅਰਸ਼ ਦੀ ਸਮਝਾਈ ਹੋਈ ਹੈ। ਕੇਤੇ ਧੂ ਉਪਦੇਸ਼, ਇੱਥੇ ਧਰੂ ਭਗਤ ਵਰਗੇ ਵੀ ਅਨੇਕਾਂ ਨੇ ਤੇ ਉਹਦੇ ਜਿਹੜੇ ਉਪਦੇਸ਼ ਨੇ ਉਹ ਵੀ ਅਨੇਕਾਂ ਨੇ। ਇੱਕ ਦੀ ਗੱਲ ਨਹੀਂ ਹੈ ਵੀ ਇੱਕ ਧਰੂ ਹੋਇਆ। ਅੱਜ ਵੀ ਬੜੇ ਲੋਕ ਨੇ ਜਿਹੜੇ ਧਰੂ ਵਾਲੀ ਭਾਵ ਨਾਮ ਨਾਲ ਜੁੜੇ ਹੋਏ ਨੇ, ਛੋਟੀ ਉਮਰਾਂ 'ਚ ਨੇ, ਪਤਾ ਨਹੀਂ ਕਿੰਨੇ ਕੁ ਨੇ ਜਿਹੜੇ ਸੱਚ ਨਾਲ ਜੁੜੇ ਹੋਏ ਨੇ। ਕੇਤੇ ਇੰਦ ਚੰਦ ਸੂਰ ਕੇਤੇ, ਇੱਥੇ ਇੰਦਰ ਵੀ ਅਨੇਕਾਂ ਨੇ, ਇੱਥੇ ਚੰਦਰਮਾ ਵੀ ਅਨੇਕਾਂ ਨੇ।
ਤੇ ਇੱਥੇ ਸੂਰਜ ਵੀ ਅਨੇਕਾਂ ਨੇ। ਹੁਣ ਅਸੀਂ ਕਹਾਂਗੇ ਵੀ ਸੂਰਜ ਹੈ ਜਿਹੜੀ ਉਹ ਇੱਕ ਹੀ ਹੈ। ਅੱਜ ਸਾਇੰਸ ਨੇ ਅਨੇਕਾਂ ਸੂਰਜ ਜਿਹੜੇ ਨੇ, ਉਹ ਇੱਕ ਗੈਲੈਕਸੀ ਦੇ ਵਿੱਚ ਪਤਾ ਨਹੀਂ ਕਿੰਨੇ ਸੂਰਜ ਹੁੰਦੇ ਆ, ਲੱਖਾਂ ਗੈਲੈਕਸੀਆਂ ਤੋਂ ਬਾਅਦ ਇੱਕ ਬ੍ਰਹਮੰਡ ਬਣਦਾ, ਫਿਰ ਕਰੋੜਾਂ ਬ੍ਰਹਮੰਡ ਨੇ। ਇਹਦਾ ਬੇਅੰਤ ਸਿਸਟਮ ਖੇਡ ਹੈ। ਅਸੀਂ ਇੱਕ ਸੂਰਜ ਦੇਖ ਰਹੇ ਹਾਂ, ਸਾਨੂੰ ਲੱਗਦਾ ਵੀ ਸੂਰਜ ਇੱਕੋ ਹੀ ਹੈ, ਪਰ ਮਹਾਰਾਜ ਕਹਿੰਦੇ ਸੂਰਜ ਵੀ ਅਨੇਕਾਂ ਨੇ, ਚੰਦ ਵੀ ਅਨੇਕਾਂ ਨੇ। ਕੇਤੇ ਮੰਡਲ ਦੇਸ, ਆਹ ਇੱਕ ਮੰਡਲ ਹੈ ਜਿਹੜਾ ਧਰਤੀ ਹੈ ਨਾ ਭਵਨ, ਇਹ ਇਕੱਲਾ ਆਪਾਂ ਨੂੰ ਇਹ ਲੱਗ ਰਿਹਾ, ਇਹੋ ਜਿਹੀਆਂ ਧਰਤੀਆਂ ਪਤਾ ਨਹੀਂ ਕਿੰਨੀਆਂ ਕੁ ਪਈਆਂ ਨੇ, ਜਿੰਨੇ ਤਾਰੇ ਨੇ ਉਹ ਅਰਬਾਂ ਖਰਬਾਂ ਦੂਰ, ਪ੍ਰਕਾਸ਼ ਵਰਸ ਲਾਈਟਾਂ ਦੇ ਜਿਹੜੇ ਹਿਸਾਬ ਨਾਲ ਪਤਾ ਨਹੀਂ ਕਿੰਨੇ, ਧਰਤੀ ਤੋਂ 13 ਲੱਖ ਵੱਡਾ ਸੂਰਜ ਹੈ ਤੇ 5-5 ਅਰਬ ਸੂਰਜਾਂ ਜਿੱਡੇ ਜਿੱਡੇ ਇੱਕ ਤਾਰੇ ਪਏ ਆ। ਸਾਰੇ ਇਹ ਮੰਡਲ ਨੇ, ਭਾਵ ਹਰ ਇੱਕ ਜਗ੍ਹਾ ਦੇ ਉੱਤੇ ਤੁਸੀਂ ਰਹਿ ਸਕਦੇ ਹੋ, ਇਹ ਮਨੁੱਖ ਦੀ ਪਹੁੰਚ ਹੈ। ਚੰਦ ਤੇ ਆਪਾਂ ਜਾ ਆਏ, ਪਰ ਵਾਤਾਵਰਨ ਅਨੁਸਾਰ ਉੱਥੇ ਨਹੀਂ, ਸਾਨੂੰ ਧਰਤੀ ਸੂਟ ਕਰਦੀ ਹੈ। ਕੇਤੇ ਮੰਡਲ ਦੇਸ, ਕੇਤੇ ਸਿੱਧ ਬੁੱਧ ਨਾਥ ਕੇਤੇ। ਅੱਜ ਨਾਥ ਵੀ ਬੜੇ ਨੇ, ਸਿੱਧ ਵੀ ਬੜੇ ਨੇ, ਤੇ ਜਿਹੜੇ ਬੁੱਧ ਨੇ, ਬੁੱਧੀ ਦੇ ਮਾਲਕ ਜਾਂ ਬੁੱਧ ਨੂੰ ਅਪਣਾਉਣ ਵਾਲੇ ਲੋਕ, ਉਹ ਵੀ ਅਨੇਕਾਂ ਨੇ ਇੱਥੇ। ਕੇਤੇ ਦੇਵੀ ਵੇਸ, ਤੇ ਅਨੇਕਾਂ ਹੀ ਇੱਥੇ ਦੇਵੀਆਂ ਦੇ ਵੇਸ ਨੇ, ਇੱਕ ਨਹੀਂ ਹੈ। ਸਾਰੀ ਗੱਲ ਮਨੁੱਖਾਂ ਦੀ, ਇਸਤਰੀਆਂ ਦੀ ਗੱਲ ਹੋ ਰਹੀ ਹੈ। ਕਈ ਲੜਕੀਆਂ ਇਹੋ ਜਿਹੀਆਂ ਹੁੰਦੀਆਂ ਨੇ, ਆਪਾਂ ਕਹਿੰਦੇ ਹਾਂ, ਭਾਈ ਇਹ ਤਾਂ ਦੇਵੀ ਹੈ ਵਿਚਾਰੀ, ਚੰਗੇ ਸੁਭਾਅ ਦੀ ਹੈ, ਸ਼ਾਂਤ ਸੁਭਾਅ ਦੀ ਹੈ, ਚੰਗੇ ਕਰੈਕਟਰ ਦੀ ਹੈ, ਇਹ ਤਾਂ ਦੇਵੀ ਹੈ। ਇਹੋ ਜਿਹੀਆਂ ਲੜਕੀਆਂ ਸਿਆਣੀਆਂ ਹੁੰਦੀਆਂ ਨੇ, ਉਹ ਪਤਾ ਨਹੀਂ ਕਿੰਨੀਆਂ ਕੁ ਨੇ, ਤੇ ਚੰਗੀਆਂ ਵੀ ਬਹੁਤ ਨੇ ਤੇ ਮੰਦੀਆਂ ਵੀ ਬਹੁਤ ਨੇ। ਤੇ ਮਹਾਰਾਜ ਕਹਿੰਦੇ ਭਾਈ ਚੰਗੀਆਂ ਦੇਵੀਆਂ ਵਰਗੀਆਂ ਲੜਕੀਆਂ, ਇਸਤਰੀਆਂ, ਮਾਤਾਵਾਂ, ਭੈਣਾਂ ਪਤਾ ਨਹੀਂ ਕਿੰਨੀਆਂ ਕੁ ਨੇ, ਕੋਈ ਗਿਣਤੀ ਨਹੀਂ ਹੋ ਸਕਦੀ ਇੱਥੇ ਚੰਗਿਆਂ ਦੀ। ਕੇਤੇ ਦੇਵ, ਕਈ ਇੱਥੇ ਅਨੇਕਾਂ ਲੋਕ ਦੇਵਤਿਆਂ ਵਰਗੇ ਨੇ, ਕਈ ਦਾਨਵ ਰਾਖਸ਼ਾਂ ਵਰਗੇ ਨੇ, ਬਿਨਾਂ ਗੱਲ ਤੋਂ ਲੜਾਈ ਮੁੱਲ ਲੈਂਦੇ ਆ। ਮੁਨ ਕੇਤੇ, ਮੁਨੀ ਵੀ ਭਾਵ ਚੰਗੇ ਲੋਕ ਆ ਜਾਂਦੇ ਨੇ, ਉਹਨਾਂ ਦੇ ਵਿੱਚ ਵੀ ਅੱਡੋ ਅੱਡ ਬਿਰਤੀਆਂ ਹੁੰਦੀਆਂ ਨੇ। ਹਰ ਇੱਕ ਇਨਸਾਨ ਧਰਮ ਦੇ ਨਾਲ ਜੁੜਿਆ ਹੁੰਦਾ, ਪਰ ਉਹਨਾਂ ਦੀਆਂ ਬਿਰਤੀਆਂ ਵੱਖੋ ਵੱਖਰੀਆਂ ਨੇ। ਉਹ ਵੱਖੋ ਵੱਖਰੀਆਂ ਬਿਰਤੀਆਂ ਪਤਾ ਨਹੀਂ ਕਿੰਨੇ ਕੁ ਲੋਕ ਅਪਣਾ ਰਹੇ ਨੇ। ਤੇ ਮਹਾਰਾਜ ਕਹਿੰਦੇ, ਕੇਤੇ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ। ਇੱਥੇ ਜਿਹੜੇ ਰਤਨਾਂ ਨਾਲ ਭਰੇ ਹੋਏ ਸਮੁੰਦਰ ਨੇ, ਅਸੀਂ ਪੰਜ ਜਾਂ ਸੱਤ ਨੂੰ ਜਾਣਦੇ ਹਾਂ ਤੇ ਪਤਾ ਨਹੀਂ ਕਿੰਨੇ ਕੁ ਨੇ। ਇੱਕ ਧਰਤੀ ਦੇ ਉੱਤੇ ਨੇ, ਬਾਕੀ ਪਤਾ ਨਹੀਂ ਕਿੰਨੇ ਕੁ ਇਹੋ ਜਿਹੇ ਰਤਨਾਂ ਦੇ ਭਰੇ ਹੋਏ ਸਮੁੰਦਰ ਨੇ। ਭਾਵ ਇੱਥੇ ਜਿਹੜੇ ਗਿਆਨ ਮਤ ਵਿੱਚ ਰਤਨ ਜਵਾਹਰ ਮਾਣਕ। ਇਹ ਸਮੁੰਦਰ ਸਰੀਰ, ਜਿਹੜੀ ਸਾਡੀ ਬੁੱਧੀ ਰੂਪ ਸਮੁੰਦਰ ਹੈ, ਇਹਦੇ ਵਿੱਚ ਜਦੋਂ ਗਿਆਨ ਹੋ ਜਾਂਦਾ, ਇਹ ਰਤਨਾਂ ਦਾ ਸਮੁੰਦਰ ਹੋ ਜਾਂਦਾ ਹੈ। ਜਿਨ੍ਹਾਂ ਲੋਕਾਂ ਦੀ ਬੁੱਧੀ ਦੇ ਵਿੱਚ ਗਿਆਨ ਵਸ ਜਾਂਦਾ, ਗੁਰੂ ਵਸ ਜਾਂਦਾ, ਗੁਰੂ ਦਾ ਗਿਆਨ ਵਸ ਜਾਂਦਾ, ਗੁਰੂ ਦਾ ਉਪਦੇਸ਼ ਵਸ ਜਾਂਦਾ, ਉਹ ਵੀ ਭਾਈ ਰਤਨਾਂ ਦੇ ਸਮੁੰਦਰ ਬਣ ਜਾਂਦੇ ਨੇ ਤੇ ਉਹ ਵੀ ਇੱਥੇ ਅਨੇਕਾਂ ਨੇ। ਅੱਗੇ ਮਹਾਰਾਜ ਕਹਿੰਦੇ, ਕੇਤੀਆਂ ਖਾਣੀ। ਹੁਣ ਆਪਾਂ ਖਾਣੀਆਂ ਵੀ ਚਾਰ ਗਿਣ ਲੈਂਦੇ ਆਂ, ਅੰਡਜ, ਜੇਰਜ, ਸੇਤਜ, ਉਤਭੁਜ। ਮਹਾਰਾਜ ਕਹਿੰਦੇ ਅੰਤ ਕੋਈ ਨਹੀਂ ਹੈ। ਇਹ ਤਾਂ ਚਾਰ, ਜਿਵੇਂ ਦਿਸ਼ਾਵਾਂ ਦਾ ਅੰਤ ਨਹੀਂ ਨਾ, ਆਪਾਂ ਚਾਰ ਦਿਸ਼ਾ ਕਹਿ ਦਿੰਦੇ ਆਂ, ਇਹ 10 ਦਿਸ਼ਾ ਵੀ ਬਣ ਜਾਣਗੀਆਂ, ਇਹ ਅਨੇਕਾਂ ਦਿਸ਼ਾ ਹੀ ਬਣ ਜਾਣਗੀਆਂ। ਤੇ ਦਿਸ਼ਾ ਦਾ ਕੀ ਹੈ? ਤਾਂ 1-1 ਇੰਚ ਹਿਲਾਈ ਜਾਓ ਤੇ ਦਿਸ਼ਾਵਾਂ ਹੀ ਦਿਸ਼ਾਵਾਂ ਬਣੀ ਜਾਣਗੀਆਂ। ਫਿਰ ਇੰਚਾਂ ਦਾ ਵੀ ਅੱਧ ਕਰ ਦਿਓ, ਹੋਰ ਦਿਸ਼ਾਵਾਂ ਬਣ ਜਾਣਗੀਆਂ। ਇਸੇ ਤਰ੍ਹਾਂ ਖਾਣੀਆਂ ਨੇ ਜਿਹੜੀਆਂ ਨਾ, ਉਹ ਚਾਰ ਦੇ ਵਿੱਚ ਤਾਂ ਇੱਕ ਮੋਟਾ ਜਿਹਾ, ਜਿਵੇਂ ਚਾਰ ਦਿਸ਼ਾਵਾਂ ਕਹਿ ਦਿੰਦੇ ਆਂ, ਵਿੱਚ ਸਾਰੀਆਂ ਦਿਸ਼ਾਵਾਂ ਆ ਜਾਂਦੀਆਂ ਨੇ। ਤੇ ਏਦਾਂ ਚਾਰ ਖਾਣੀਆਂ ਦੇ ਵਿੱਚ ਸਾਰੀਆਂ ਖਾਣੀਆਂ ਆ ਜਾਂਦੀਆਂ ਨੇ, ਪਰ ਖਾਣੀਆਂ ਦਾ ਅੰਤ ਕੋਈ ਨਹੀਂ ਹੈਗਾ। ਖਾਣੀਆਂ ਦਾ ਅੰਤ ਕੋਈ ਨਹੀਂ। ਕੇਤੀਆਂ ਖਾਣੀ, ਕੇਤੀਆਂ ਬਾਣੀ, ਤੇ ਨਾ ਹੀ ਬਾਣੀਆਂ ਦਾ, ਬੋਲੀਆਂ ਦਾ ਵੀ ਇੱਥੇ ਕੋਈ ਅੰਤ ਨਹੀਂ। ਕੋਈ ਕਿੱਦਾਂ ਦਾ ਬੋਲਦਾ, ਕੋਈ ਕਿਵੇਂ ਬੋਲਦਾ ਹੈ, ਭਾਵ ਬੋਲੀ ਦੇ ਵਿੱਚ ਸੁਧਾਰ ਹੁੰਦਾ ਕਿਸੇ ਦੇ, ਕਿਸੇ ਦੀ ਬੋਲੀ ਦੇ ਵਿੱਚ ਕੜੱਤਣ ਹੁੰਦਾ, ਕਿਸੇ ਦੀ ਬੋਲੀ 'ਚ ਰੁੱਖਾਪਣ ਹੁੰਦਾ, ਕਿਸੇ ਦੀ ਬੋਲੀ 'ਚ ਗਿਆਨ ਹੁੰਦਾ, ਕਿਸੇ ਦੀ ਬੋਲੀ 'ਚ ਅਗਿਆਨਤਾ ਹੁੰਦੀ ਹੈ, ਕਿਸੇ ਦੀ ਬੋਲੀ 'ਚ ਕੜੱਤਣ ਹੁੰਦੀ ਹੈ। ਇਹ ਬਾਣੀਆਂ ਨੇ ਜਿਹੜੀਆਂ, ਇਹ ਵੀ ਅਨੇਕਾਂ ਨੇ। ਸਾਡੀਆਂ ਬੋਲੀਆਂ, ਬੋਲੀਆਂ ਸਾਡੀਆਂ, ਉਹ ਵੀ ਸਾਡੀਆਂ ਇੱਥੋਂ ਬਣਦੀਆਂ ਨੇ। ਕੇਤੇ ਪਾਤ ਨਰਿੰਦ, ਇੱਥੇ ਅਨੇਕਾਂ ਲੋਕ ਪਾਤਸ਼ਾਹ ਵਰਗੇ ਜੀਵਨ ਬਤੀਤ ਕਰਦੇ ਆ, ਭਾਵੇਂ ਉਹ ਆਪਣੇ ਘਰੇ ਬਹਿ ਕੇ ਹੀ ਪਾਤਸ਼ਾਹ ਬਣੇ ਨੇ, ਆਪਣੇ ਇੰਦਰੀਆਂ ਦੇ ਪਾਤਸ਼ਾਹ। ਨਰ ਇੰਦ, ਅਨੇਕਾਂ ਲੋਕ ਇੱਥੇ, ਕੇਤੇ ਹੀ ਇੱਥੇ ਨਰ ਇੰਦ, ਭਾਵ ਨਰਾਂ ਦੇ ਇੰਦਰ, ਨਰਾਂ ਦੇ ਰਾਜੇ, ਮਨੁੱਖਾਂ ਦੇ ਰਾਜੇ ਵੀ ਇੱਥੇ ਅਨੇਕਾਂ ਨੇ। ਅਨੇਕਾਂ ਹੋ ਕੇ ਚਲੇ ਗਏ, ਅਨੇਕਾਂ ਹੋਰ ਹੋਣੇ ਨੇ, ਅਨੇਕਾਂ ਅੱਜ ਵੀ ਹਨਗੇ। ਭਾਵ ਕੀ ਹੈ, ਜੇ ਅਸੀਂ ਸਰੀਰ ਨਾਲ ਜੋੜੀਏ, ਇਹ ਆਪਣੇ ਇੰਦਰੀਆਂ ਦੇ ਰਾਜੇ, ਆਪਣੇ ਨਰ ਨੂੰ, ਆਪਣੇ ਮਨੁੱਖ ਨੂੰ, ਆਪਣੀ ਮਨੁੱਖਤਾ ਜੀਵਨ ਜਿਹੜੀ ਸਾਡੇ ਅੰਦਰ ਨਰੂ ਬੈਠਾ ਹੈ, ਉਹਦੇ ਅਸੀਂ ਰਾਜੇ ਬਣਨਾ ਹੈ ਤੇ ਉਹਦੇ ਅਸੀਂ ਪਾਤਸ਼ਾਹ ਬਣਨਾ ਹੈ। ਮਨ ਨੂੰ ਜਿੱਤ ਕੇ ਅਸੀਂ ਪਾਤਸ਼ਾਹ ਬਣਨਾ ਹੈ। ਮਨ ਜੀਤੈ ਜਗ ਜੀਤ। ਕੇਤੀਆਂ ਸੁਰਤੀ, ਇੱਥੇ ਸੁਰਤ ਨਾਲ ਜੁੜਨ ਵਾਲੇ ਲੋਕ, ਸੁਰਤ ਨਾਲ ਚੰਗੀ ਸੁਰਤ ਬਣਾਉਣ ਵਾਲੇ। ਸੁਰਤੀਆਂ ਵੀ ਇੱਥੇ ਅਨੇਕਾਂ ਤਰ੍ਹਾਂ ਦੀਆਂ ਨੇ, ਕਿਸੇ ਦੀ ਮਾੜੀ ਸੁਰਤੀ ਹੈ, ਕਿਸੇ ਦੀ ਚੰਗੀ ਸੁਰਤ ਹੈ, ਏਦਾਂ ਇਹ ਵੀ ਅਨੇਕਾਂ ਤਰ੍ਹਾਂ ਦੀਆਂ ਨੇ। ਸੇਵਕ ਕੇਤੇ, ਤੇ ਜਿਹੜੇ ਸੇਵਕ ਨੇ, ਸੇਵਾ ਕਰਦੇ ਆ, ਹੁਣ ਅਨੇਕਾਂ ਤਰ੍ਹਾਂ ਦੇ ਲੋਕ ਸੇਵਾ ਨੇ। ਹੁਣ ਹੜ੍ਹ ਪੀੜਤਾਂ ਦੀ ਦੇਖੋ, ਕਿੰਨੀ ਲੋਕਾਂ ਨੇ ਸੇਵਾ ਕੀਤੀ ਹੈ। ਕੋਈ ਇਸ ਤਰ੍ਹਾਂ ਦੀ ਸੇਵਾ ਕਰਦਾ, ਕੋਈ ਮਾਂ ਪਿਓ ਦੀ ਸੇਵਾ ਕਰਦਾ, ਕੋਈ ਸਮਾਜ ਦੀ ਸੇਵਾ ਕਰਦਾ, ਕੋਈ ਪੁੱਤ ਧੀ ਦੀ ਸੇਵਾ ਕਰਦਾ, ਕੋਈ ਅਨੇਕਾਂ ਤਰ੍ਹਾਂ ਦੇ ਇੱਥੇ ਸੇਵਕ ਨੇ, ਸੇਵਕ ਵੀ ਗਿਣੇ ਨਹੀਂ ਜਾਂਦੇ।
ਨਾਨਕ ਅੰਤ ਨਾ ਅੰਤ। ਜਿੰਨੀ ਵੀ ਤੁਸੀਂ ਇਹਦੀ ਗੱਲ ਦੇ ਨਾਲ ਜੁੜੀ ਜਾਓਗੇ, ਮਹਾਰਾਜ ਕਹਿੰਦੇ ਕੋਈ ਇਹਦਾ ਅੰਤ ਨਹੀਂ ਪਾਇਆ ਜਾ ਸਕਦਾ, ਕਿਉਂਕਿ ਇਹ ਅਕਾਲ ਪੁਰਖ ਦੀ ਖੇਡ ਹੈ। ਅਕਾਲ ਪੁਰਖ ਬੇਅੰਤ ਹੈ, ਉਹਦੀ ਖੇਡ ਵੀ ਬੇਅੰਤ ਹੈ। ਇਹ ਪੌੜੀ ਆਪਣੀਆਂ ਜਿਹੜੀ ਦੋ ਹਿੱਸਿਆਂ ਦੇ ਵਿੱਚ ਵਿਆਖਿਆ ਕੀਤੀ ਸੀ, ਵਿਆਖਿਆ ਕਰਦਿਆਂ ਤੋਂ, ਵਿਚਾਰ ਕਰਦਿਆਂ ਤੋਂ ਕੋਈ ਭੁੱਲ ਰਹਿ ਗਈ ਹੋਵੇ, ਜ਼ਰੂਰ ਯਾਦ ਕਰਵਾ ਦੇਣੀ। ਵਿਦਵਾਨ ਵੀਰ ਸੁਣਦੇ ਰਹਿੰਦੇ ਨੇ, ਸੋ ਸੱਤ ਕਰਕੇ ਮੰਨਾਂਗੇ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।